ਸੀਐਮ ਮਾਨ ਦੀ ਪੰਥਕ ਪੇਸ਼ੀ ਦੀ ਸ਼ੁਰੂਆਤ ਅੰਮ੍ਰਿਤਸਰ ਦੇ Heritage Street ਤੋਂ ਹੋ ਸਕਦੀ ਹੈ ਤੇ ਅਸੀਂ ਇਸ ਵੇਲੇ Heritage Street ਤੇ ਖੜੇ ਹਾਂ, ਜਿੱਥੇ ਕਿ ਇੱਥੋਂ ਦੀ ਸੀਐਮ ਮਾਨ ਨੰਗੇ ਪੈਰੀ ਜਿਹੜੇ ਨੇ ਸ਼੍ਰੀ ਹਰਮੰਦਰ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਸਕਦੇ ਨੇ। ਤੇ Heritage Street ਦੀਆਂ ਤਸਵੀਰਾਂ ਤੁਹਾਨੂੰ ਦਿਖਾ ਸਕਦੇ ਹਾਂ ਕਿ ਅਕਸਰ ਇਸ ਜਗ੍ਹਾ ਦੇ ਉੱਤੇ ਬਹੁਤ ਸਾਰੇ ਵੀਆਈਪੀ ਜਾਂ ਡਿਗਨਿਟਰੀਜ਼ ਆਉਂਦੇ ਨੇ ਔਰ ਅੱਜ ਇਸ ਜਗ੍ਹਾ ਤੋਂ ਆਪਣੀ ਪੰਥਕ ਪੇਸ਼ੀ ਦੀ ਸ਼ੁਰੂਆਤ ਜਿਹੜੀ ਹੈ ਸੀਐਮ ਮਾਨ ਕਰ ਸਕਦੇ ਨੇ। ਜੇਕਰ ਪੁਰਾਣੇ ਇਤਿਹਾਸ ਦੀ ਗੱਲ ਕਰੀਏ ਤਾਂ ਇਸ ਜਗ੍ਹਾ ਦੇ ਉੱਤੇ ਗੱਡੀਆਂ ਦਾ ਕਾਫਲਾ ਉਤਰਦਾ ਹੈ ਔਰ ਇਸ ਜਗ੍ਹਾ ਤੋਂ ਇਸ ਜਿਹੜਾ ਇੱਕ ਭਰਾਵਾਂ ਦਾ ਢਾਬਾ ਹੈ, ਇਸ ਦੇ ਬਾਹਰ ਗੱਡੀਆਂ ਦਾ ਕਾਫਲਾ ਉਤਰੇਗਾ ਔਰ ਇਸ ਰਸਤੇ ਰਾਹੀਂ ਸੀਐਮ ਮਾਨ ਜਿਹੜੇ ਨੇ ਉਹ ਆਪਣੀ ਪੰਥਕ ਪੇਸ਼ੀ ਵਾਸਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾਣਗੇ। ਔਰ ਇੱਥੋਂ ਦੀ ਦੱਸਿਆ ਜਾ ਰਿਹਾ ਹੈ ਕਿ ਜਿਸ ਤਰੀਕੇ ਨਾਲ ਸੀਐਮ ਮਾਨ ਦਾ ਟਵੀਟ ਆਇਆ ਸੀ ਕਿ ਉਹ ਨੰਗੇ ਪੈਰੀ ਜਿਹੜੇ ਨੇ ਇੱਥੋਂ ਦੀ ਜਿਹੜਾ ਹੈ ਸ਼੍ਰੀ ਹਰਮੰਦਰ ਸਾਹਿਬ, ਸ਼੍ਰੀ ਅਕਾਲ ਤਖਤ ਸਾਹਿਬ ਤੱਕ ਜਾਣਗੇ। ਤਾਂ ਅਸੀਂ ਇਸ ਵੇਲੇ Heritage Street 'ਤੇ ਖੜੇ ਹਾਂ। ਫਿਲਹਾਲ ਇੱਥੇ ਪੁਲਿਸ ਬਹੁਤ ਘੱਟ ਪੱਧਰ ਤੇ ਤੈਨਾਤ ਹੈ, ਕਿਉਂਕਿ ਇੱਥੋਂ ਦੀ ਹੀ ਜਿਹੜੇ ਉਹ ਸਫ਼ਰ ਦੀ ਸ਼ੁਰੂਆਤ ਹੋਣੀ ਹੈ ਔਰ ਉਹ ਸਫ਼ਰ, ਉਹ ਜਿਹੜਾ ਸਪਸ਼ਟੀਕਰਨ ਜਿਸ ਦੇ ਉੱਤੇ ਨਜ਼ਰ ਪੂਰੇ ਪੰਜਾਬ ਅਤੇ ਪੰਜਾਬ ਦੇ ਲੋਕਾਂ ਦੀ ਅਤੇ ਦੁਨੀਆ ਭਰ ਦੇ ਵਿੱਚ ਬੈਠੇ ਜਿਹੜੀ ਸਿੱਖ ਸੰਗਤ ਹੈ ਉਸ ਦੀ ਹੈ ਕਿ ਆਖਿਰਕਾਰ ਕਿਹੜੇ ਇਸ ਤਰ੍ਹਾਂ ਦੇ ਸਬੂਤ ਨੇ ਜਿਸ ਕਰਕੇ ਇੱਕ ਮੁੱਖ ਮੰਤਰੀ ਨੂੰ ਤਲਬ ਕਰਨਾ ਪਿਆ ਔਰ ਇੱਕ ਮੁੱਖ ਮੰਤਰੀ ਜੋ ਕਿ ਆਪਣੇ ਆਪ 'ਚ ਬੜਾ ਕੌਨਫੀਡੈਂਟ ਨਜ਼ਰ ਆ ਰਹੇ ਨੇ, ਉਹ ਕੀ ਜਵਾਬ ਦਿੰਦੇ ਨੇ। ਤਾਂ ਇਹ ਕਾਫਲੇ ਦੀ ਸ਼ੁਰੂਆਤ ਇਸ ਜਗ੍ਹਾ ਤੋਂ ਹੋਏਗੀ। ਇਸ ਜਗ੍ਹਾ ਦੇ ਉੱਤੇ ਦੱਸਿਆ ਜਾ ਰਿਹਾ ਹੈ ਕਿ ਸੀਐਮ ਮਾਨ ਦਾ ਕਾਫਲਾ ਜਦੋਂ ਆਪਣੀ ਸਿਕਿਉਰਿਟੀ ਦੇ ਨਾਲ ਇੱਥੇ ਪਹੁੰਚੇਗਾ ਤਾਂ ਬਿਲਕੁਲ Heritage Street ਜਿਸ ਜਗ੍ਹਾ ਤੋਂ ਸ਼ੁਰੂ ਹੁੰਦੀ ਹੈ, ਕਿਉਂਕਿ ਇਸ ਤੋਂ ਅੱਗੇ ਕਟਰਾ ਜੈਮਲ ਸਿੰਘ ਦਾ ਏਰੀਆ ਪੈਂਦਾ ਹੈ ਤੇ ਦੂਸਰੇ ਪਾਸੇ ਹਾਲ ਬਾਜ਼ਾਰ ਦਾ ਏਰੀਆ ਪੈਂਦਾ ਹੈ, ਲੇਕਿਨ ਇਸ ਜਗ੍ਹਾ ਤੋਂ ਸੀਐਮ ਮਾਨ ਜਿਹੜੇ ਨੇ ਉਹ ਪੈਦਲ ਜਿਹੜੇ ਨੇ ਇੱਥੋਂ ਦੀ ਨਿਕਲ ਕੇ ਦਰਬਾਰ ਸਾਹਿਬ ਤੱਕ ਜਾਣਗੇ, ਜਿੱਥੇ ਕਿ ਉਹ ਆਪਣੀ ਇਸ ਪੰਥਕ ਪੇਸ਼ੀ ਜਿਹੜੀ ਹੈ ਉਸ ਦੀ ਆਪਣੀ ਸਾਰਾ ਜੋ ਵੀ ਉਹਨਾਂ ਕੋਲ ਸਬੂਤ ਨੇ ਔਰ ਸਬੂਤ ਆਖਿਰਕਾਰ ਕੀ ਨੇ। ਤਾਂ ਤੁਸੀਂ ਦੇਖੋ, ਰਸਤੇ ਦੇ ਹਾਲਾਤ ਤੁਹਾਨੂੰ ਦਿਖਾ ਰਹੇ ਹਾਂ ਕਿ ਅੱਗੇ ਤੱਕਨ ਜਿਹੜਾ ਹੈ ਇਸ ਰਸਤੇ ਨੂੰ ਖਾਲੀ ਕਰਾਇਆ ਜਾਏਗਾ। ਫਿਲਹਾਲ ਇੱਥੇ ਆਮਦ ਚੱਲ ਰਹੀ ਹੈ, ਵਹੀਕਲ ਜਿਹੜੇ ਨੇ ਉਹ ਆ ਜਾ ਰਹੇ ਨੇ, ਲੇਕਿਨ ਜਿਸ ਵੇਲੇ ਸੀਐਮ ਮਾਨ ਆਣਗੇ ਤਾਂ ਹੋ ਸਕਦਾ ਹੈ ਕਿ ਇਸ ਜਗ੍ਹਾ ਨੂੰ ਕੁਝ ਸਮੇਂ ਵਾਸਤੇ ਰੋਕਿਆ ਜਾਵੇ। ਲੇਕਿਨ ਉਹਨਾਂ ਨੇ ਕਿਹਾ ਸੀ ਕਿ ਉਹ ਇੱਕ ਸੰਗਤ ਰੂਪੀ ਤੌਰ ਦੇ ਵਿੱਚ ਜਾਣਗੇ। ਸੰਗਤ ਰੂਪੀ ਤੌਰ ਦਾ ਮਕਸਦ ਹੈ ਕਿ ਇੱਕ ਆਮ ਸ਼ਖਸ ਦੀ ਤਰ੍ਹਾਂ, ਜਿਸ ਤਰੀਕੇ ਦੇ ਨਾਲ ਇੱਕ ਆਮ ਸ਼ਰਧਾਲੂ ਜਾਂਦਾ ਹੈ, ਉਸ ਤਰ੍ਹਾਂ ਜਾਣਗੇ। ਤਾਂ ਇਸ ਜਗ੍ਹਾ ਦੇ ਉੱਤੇ ਅਗਰ ਗੱਲ ਕਰੀਏ ਤਾਂ ਇੱਥੇ ਪਹਿਲਾਂ ਵੀ ਅਗਰ ਗੱਲ ਕੀਤੀ ਜਾਵੇ, ਤਰਨਜੀਤ ਸਿੰਘ ਸੋਹਨ ਜਿਹੜੇ ਨੇ ਉਹ ਵੀ ਇੱਥੋਂ ਦੀ ਇਸ ਰਸਤੇ ਰਾਹੀਂ ਗਏ। ਇਸ ਤੋਂ ਬਾਅਦ ਹਰਜੋਤ ਬੈਂਸ ਉਸ ਤੋਂ ਪਹਿਲਾਂ ਗਏ ਸੀ। ਇਸ ਤੋਂ ਬਾਅਦ ਅਗਰ ਕੋਈ ਵੀ ਵਿਅਕਤੀ ਆਪਣੀ ਭੁੱਲ ਬਖਸ਼ਾਉਣ ਵਾਸਤੇ ਜਾਂਦਾ ਹੈ ਤਾਂ ਯਕੀਨਨ ਇਸ ਰਸਤੇ ਤੋਂ ਹੀ, ਇਸ ਜਗ੍ਹਾ ਤੋਂ ਹੀ ਸ਼ੁਰੂਆਤ ਕਰਦਾ ਹੈ ਔਰ ਇਸ Heritage Street ਤੋਂ ਜੀ ਇੱਥੋਂ ਦੀ ਚੱਲ ਕੇ ਉੱਥੇ ਜਾਂਦੇ ਨੇ। ਔਰ ਸੀਐਮ ਮਾਨ ਜਿਸ ਤਰੀਕੇ ਨਾਲ ਕਿਹਾ ਗਿਆ ਹੈ ਕਿ ਨੰਗੇ ਪੈਰੀ ਜਾਣਗੇ, ਤਾਂ ਇਹ ਸਵਾਲ ਹੈ ਕਿ ਕਿਆ ਸੀਐਮ ਮਾਨ ਇੱਥੇ ਰੁਕਦੇ ਨੇ? ਕਿਉਂਕਿ ਜਿਸ ਤਰੀਕੇ ਦੇ ਨਾਲ ਪ੍ਰੋਟੋਕਾਲ ਸੈੱਟ ਕੀਤਾ ਗਿਆ ਸੀ, ਉਸ ਦੇ ਮੁਤਾਬਕ Heritage Street ਦੇ ਉੱਤੋਂ ਇੱਥੋਂ ਦੀ ਨੰਗੇ ਪੈਰੀ ਜਾਣਗੇ। ਪਰ ਅਗਰ ਸੀਐਮ ਮਾਨ ਇੱਥੇ ਨਹੀਂ ਰੁਕਦੇ ਤਾਂ ਸਿੱਧਾ ਅਗਰ ਉਹਨਾਂ ਨੇ ਦਰਸ਼ਨ ਮੇਲੇ ਕਰਨ ਵਾਸਤੇ ਜਿਹੜਾ ਹੈ ਅੰਦਰ ਜਾਣਾ ਹੈ ਤਾਂ ਪਹਿਲਾਂ ਉਹ ਸਿੱਧਾ ਹੀ ਸ਼੍ਰੀ ਹਰਮੰਦਰ ਸਾਹਿਬ ਵੀ ਜਾ ਸਕਦੇ ਨੇ, ਜਿੱਥੇ ਕਿ ਉਹ ਆਪਣੇ ਸਾਥੀਆਂ ਦੇ ਨਾਲ ਜਾਂ ਆਪਣੇ ਜਿਹੜੇ ਹੋਰ ਲੋਕ ਨੇ ਉਹਨਾਂ ਦੇ ਨਾਲ ਮੱਥਾ ਟੇਕਣਗੇ ਔਰ ਉਸ ਤੋਂ ਬਾਅਦ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਗੇ। ਲੇਕਿਨ Heritage Street ਇਸ ਵੇਲੇ ਸਭ ਤੋਂ ਜ਼ਿਆਦਾ ਖਿੱਚ ਦਾ ਕੇਂਦਰ ਬਣੀ ਹੈ। ਲੋਕ ਇਸ ਵੱਲ ਧਿਆਨ ਦੇ ਰਹੇ ਨੇ, ਕਿਉਂਕਿ ਕਾਫਲੇ ਦੀ ਸ਼ੁਰੂਆਤ ਇਸ ਜਗ੍ਹਾ ਤੋਂ ਸ਼ੁਰੂ ਕਰਨ ਦੀ ਗੱਲ ਜਿਹੜੀ ਕਹੀ ਗਈ ਸੀ ਔਰ ਸੀਐਮ ਮਾਨ ਜਿਹੜੇ ਨੇ ਕੁਝ ਹੀ ਦੇਰ ਬਾਅਦ ਇੱਥੇ ਪਹੁੰਚਣਗੇ। ਅਸੀਂ ਤੁਹਾਡੇ ਨਾਲ ਹੋਟਲ ਦੀ ਤਸਵੀਰਾਂ ਵੀ ਸਾਂਝੀਆਂ ਕੀਤੀਆਂ ਕਿ ਕਿਸ ਤਰੀਕੇ ਨਾਲ ਪੂਰਾ ਹੋਟਲ ਦੇ ਬਾਹਰ ਕਿਸ ਤਰੀਕੇ ਦੀ ਤੈਨਾਤੀ ਸੀ। ਪੂਰਾ ਹੋਟਲ ਇਸ ਵੇਲੇ ਤਿਆਰ ਕੀਤਾ। ਸੈਕਟਰੀਏਟ ਜਿਹੜਾ ਹੈ, ਜਿਸ ਨੂੰ ਅਸੀਂ ਕਹਿੰਦੇ ਹਾਂ ਸਰਕਟ ਹਾਊਸ ਵੀ ਉਹਨੂੰ ਕਿਹਾ ਜਾਂਦਾ ਹੈ, ਹੋਟਲ ਵੀ ਕਿਹਾ ਜਾਂਦਾ ਹੈ, ਤਾਂ ਉੱਥੇ ਜਿਹੜੇ ਨੇ ਸੀਐਮ ਮਾਨ ਰੁਕੇ ਨੇ, ਤਾਂ ਉੱਥੋਂ ਦੀ ਸੀਐਮ ਮਾਨ ਚੱਲ ਕੇ ਆਉਣਗੇ। ਔਰ ਤਕਰੀਬਨ ਹੋਟਲ ਤੋਂ ਲੈ ਕੇ Heritage Street ਦਾ ਜਿਹੜਾ ਰਸਤਾ ਹੈ ਤਕਰੀਬਨ ਕੋਈ 3 ਕਿਲੋਮੀਟਰ ਦਾ, ਤਾਂ ਮਹਿਜ 5 ਤੋਂ 7 ਮਿੰਟ ਜਿਹੜੇ ਨੇ ਇਸ ਤੋਂ ਬਾਅਦ ਇੱਥੇ ਲੱਗਣਗੇ। ਔਰ ਇੱਥੋਂ ਦੀ ਅਗਰ ਪੈਦਲ ਜਾਂਦੇ ਨੇ ਤਾਂ ਤਕਰੀਬਨ 15 ਮਿੰਟ ਦਾ ਵਕਫਾ ਹੋਏਗਾ, ਕਿਉਂਕਿ ਇੱਥੋਂ ਦੀ ਇਸ ਰਸਤੇ ਰਾਹੀਂ ਅਗਰ ਜਾਂਦੇ ਨੇ ਤਾਂ ਯਕੀਨਨ ਪਹਿਲੇ ਜਿੱਥੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਇੱਕ ਪ੍ਰਤਿਮਾ ਹੈ ਉੱਥੇ, ਉਸ ਤੋਂ ਬਾਅਦ ਸਿੱਧਾ ਜਲਿਆਂਵਾਲੇ ਬਾਗ ਦੇ ਬਾਹਰ ਹੋ ਕੇ ਸਿੱਧਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਉਹ ਨਤਮਸਤਕ ਹੋਣਗੇ। ਤਾਂ ਇਹ ਇਸ ਵੇਲੇ ਦੇ ਸੂਰਤ ਹਾਲ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਕੁਝ ਸਮੇਂ ਬਾਅਦ ਸੀਐਮ ਮਾਨ ਦੇ ਇੱਥੇ ਪਹੁੰਚਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ ਔਰ ਸੀਐਮ ਮਾਨ ਨੰਗੇ ਪੈਰੀ ਜਿਸ ਤਰੀਕੇ ਨਾਲ ਕਿਹਾ ਗਿਆ ਹੈ ਉਸ ਦੇ ਆਪਣੀ ਪੰਥਕ ਪੇਸ਼ੀ ਦੀ ਸ਼ੁਰੂਆਤ ਇਸ ਜਗ੍ਹਾ ਤੋਂ ਕਰ ਰਹੇ ਨੇ। ਤਾਂ ਉਸ ਪੇਸ਼ੀ ਤੋਂ ਪਹਿਲਾਂ ਜੋ ਇਸ ਵੇਲੇ ਤਸਵੀਰ ਹੈ, ਤੁਸੀਂ ਵੇਖੋ ਕਿ ਇਸ ਜਗ੍ਹਾ ਤੇ ਅਸੀਂ ਮੌਜੂਦ ਹਾਂ ਔਰ ਇੱਕ ਇੱਕ ਚੀਜ਼ ਦਿਖਾ ਰਹੇ ਹਾਂ। ਔਰ ਅੱਜ ਸਵੇਰ ਤੋਂ ਹੀ ਇੱਥੇ ਪੁਲਿਸ ਦੀ ਤੈਨਾਤੀ ਕੀਤੀ ਗਈ ਸੀ, ਲੇਕਿਨ ਫਿਲਹਾਲ ਹੁਣ ਕੁਝ ਲਿਬਰਲ ਕੀਤਾ ਗਿਆ, ਕਿਉਂਕਿ ਇਸ ਵੇਲੇ ਸੰਗਤ ਦਾ ਸਮਾਂ ਹੁੰਦਾ ਹੈ, ਸਵੇਰ ਦਾ ਸਮਾਂ ਹੈ, ਸੰਗਤ ਜਿਹੜੀ ਹੈ ਦੂਰ ਦਰਾਜੇ ਤੋਂ ਆਈ ਹੈ, ਉਸ ਨੇ ਇੱਥੇ ਦਰਸ਼ਨ ਦੀਦਾਰੇ ਕਰਨ ਵਾਸਤੇ ਜਾਣਾ ਹੁੰਦਾ ਹੈ। ਤਾਂ ਸੀਐਮ ਮਾਨ ਦੇ ਅੱਜ ਇਸ ਕਾਫਲੇ ਦੀ ਸ਼ੁਰੂਆਤ ਔਰ ਜਿਹੜੀ ਪੰਥਕ ਪੇਸ਼ੀ ਦੀ ਸ਼ੁਰੂਆਤ ਇੱਥੋਂ ਹੋਏਗੀ, ਨਿਮਾਣੇ ਸਿੱਖ ਵਜੋਂ ਪੇਸ਼ ਹੋਣਗੇ ਔਰ ਇਸ ਦੀ ਪਲ ਪਲ ਦੀ ਅਪਡੇਟ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਤਾਂ ਫਿਲਹਾਲ Heritage Street ਇਸ ਵੇਲੇ ਤਿਆਰ ਹੈ ਉਸ ਪੰਥਕ ਪੇਸ਼ੀ ਦੀ ਜਿਹੜੀ ਹੈ ਹਾਜ਼ਰੀ ਭਰਨ ਵਾਸਤੇ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.